ਹੈਲੋ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਚੱਲੇ ਹਾਂ ਅਸੀਂ ਲੁਧਿਆਣਾ ਸ਼ਹਿਰ ਤੇ ਤੁਹਾਨੂੰ ਅਸੀਂ ਲੁਧਿਆਣੇ ਸ਼ਹਿਰ ਦੇ ਮਸ਼ਹੂਰ ਮਾਰਕੀਟ ਘੰਟਾ ਘਰ ਵਿਖਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਲੁਧਿਆਣੇ ਸ਼ਹਿਰ ਦੇ ਜੋ ਕਿ ਸਭ ਤੋਂ ਘੱਟ ਹੋਲਸੇਲ ਰੇਟਾਂ ਤੇ ਸਮਾਨ ਮਿਲਦਾ, ਹਰ ਤਰ੍ਹਾਂ ਦੀ ਵੈਰਾਈਟੀ ਲੁਧਿਆਣਾ ਸ਼ਹਿਰ ਘੰਟਾ ਘਰ ਦੇ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਂਦੀ ਹੈ ਤੇ ਘੱਟ ਰੇਟਾਂ ਦੇ ਵਿੱਚ ਲੁਧਿਆਣਾ ਸ਼ਹਿਰ ਘੰਟਾ ਘਰ ਵਿੱਚ ਸਮਾਨ ਮਿਲਦਾ। ਲਓ ਜੀ, ਤੁਸੀਂ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਨਜ਼ਦੀਕ ਹੀ ਘੰਟਾ ਘਰ ਆ, ਸਾਹਮਣੇ ਘੰਟਾ ਘਰ ਬਾਜ਼ਾਰ ਦੇ ਵਿੱਚ ਤੁਸੀਂ। ਤੋ ਅੱਜ ਦੇ ਬਲੌਗ ਦੇ ਵਿੱਚ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਘੰਟਾ ਘਰ ਦੇ ਸਾਰੇ ਘੰਟਾ ਘਰ ਘੁਮਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਬੜੀ ਬੈਕ ਸਾਈਡ ਹੈ ਘੰਟਾ ਦੇ ਘੰਟਾ ਘਰ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਲਓ ਜੀ, ਘੰਟਾ ਘਰ ਤੇ ਤੁਸੀਂ ਲੁਧਿਆਣਾ ਦੀ ਮਾਰਕੀਟ ਘੰਟਾ ਘਰ, ਜੋ ਕਿ ਰੇਲਵੇ ਸਟੇਸ਼ਨ ਦੇ ਪੁਲ ਕੋਲੋਂ ਸ਼ੁਰੂ ਹੁੰਦੀ ਹੈ ਤੇ ਆਓ ਚੱਲੀਏ ਘੰਟਾ ਘਰ। ਸੇਲ ਲੱਗੀ ਹੈ।